ਹੈਲੋ ਐਵਰੀਵਨ, ਮੈਂ ਤੁਹਾਡਾ ਦੋਸਤ ਵੀਰ। ਉਮੀਦ ਕਰਦਾ ਕਿ ਤੁਸੀਂ ਸਭ ਠੀਕ ਹੋਵੋਗੇ ਤੇ ਗਰਮੀ ਦੀਆਂ ਛੁੱਟੀਆਂ ਤੁਸੀਂ ਵੀ ਅੱਡੋ ਅੱਡ ਜਗ੍ਹਾ ਤੇ ਘੁੰਮ ਕੇ ਬਹੁਤ ਵਧੀਆ ਬਿਤਾਈਆਂ ਹੋਣੀਆਂ। ਤੇ ਮੈਂ ਵੀ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਗਾ। ਇਸ ਟਾਈਮ ਮੈਂ ਗਿਆ ਸੀਗਾ ਅਸਾਮ ਸਟੇਟ ਦੇ ਗੁਹਾਟੀ ਸ਼ਹਿਰ ਦੇ ਨੇੜੇ ਇੱਕ ਕਾਮਾਖਿਆ ਦੇਵੀ ਨਾਂ ਦਾ ਟੈਂਪਲ ਹੈ, ਜੋ ਕਿ ਵਰਲਡ ਫੇਮਸ ਹੈ, ਕਿਉਂਕਿ ਇਹ ਬਹੁਤ ਵੱਡਾ ਇੱਕ ਸ਼ਕਤੀ ਪੀਠ ਹੈ, ਜਿੱਥੇ ਕਿ ਹਰ ਸਾਲ ਜੂਨ ਦੇ ਅਰਾਊਂਡ ਬਾਈ ਤੋਂ ਛੱਬੀ ਜੂਨ ਦੇ ਵਿੱਚ ਇੱਕ ਬਹੁਤ ਭਾਰਾ ਮੇਲਾ ਹੁੰਦਾ ਹੈ। ਇਸ ਮੇਲੇ ਦੇ ਦੌਰਾਨ ਸਾਰੀ ਦੁਨੀਆ ਦੇ ਵਿੱਚੋਂ ਤਾਂਤਰਿਕ ਲੋਕ, ਸਾਧਕ ਲੋਕ ਜਾਂ ਜਿਹੜੇ ਵੀ ਭਜਨ ਬੰਦਗੀ ਕਰਦੇ ਹਨ, ਉਹ ਇੱਥੇ ਆਉਂਦੇ ਹਨ ਅਤੇ ਦੇਵੀ ਦੀ ਉਸਤਤ ਕਰਦੇ ਹਨ ਅਤੇ ਆਪਣੀ ਆਪਣੀ ਕਹਿੰਦੇ ਕਹਿ ਲਓ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਦੀ ਇੱਛਾ ਨਾਲ ਆਉਂਦੇ ਹਨ।
ਤੇ ਲਓ ਜੀ, ਕਰਦੇ ਹਾਂ ਸ਼ੁਰੂ। ਟ੍ਰੇਨ ਵੀ ਆਪਣੀ ਆ ਗਈ ਆ, ਹਾਰਨ ਮਾਰਦੀ ਤੇ ਦੱਬੀ ਆਉਂਦਾ ਡਰਾਈਵਰ ਵੀ। ਤ੍ਰਿਪੁਰਾ ਸੁੰਦਰੀ ਨਾਂ ਦੀ ਟ੍ਰੇਨ ਆ ਜਿਹੜੀ ਸਿੱਧੀ ਜਾਂਦੀ ਆ ਪੰਜਾਬ ਤੋਂ ਅਸਾਮ, ਅਰੁਣਾਚਲ ਵਾਲੀ ਸਾਈਡ। ਕਿਸੇ ਬੁੱਕ 'ਚ ਲਿਖਿਆ ਹੋਇਆ ਸੀ ਕਿ ਜੇ ਮਨ ਤੇ ਤਨ ਦੀ ਤਾਜ਼ਗੀ ਲੱਭਦੇ ਹੋ ਤਾਂ ਘੁੰਮਣਾ ਬਹੁਤ ਜ਼ਰੂਰੀ ਹੈ। ਸੋ ਮੱਦੇਨਜ਼ਰ ਰੱਖਦੇ ਹੋਏ ਉਸੇ ਚੀਜ਼ ਨੂੰ ਆਪਾਂ ਵੀ ਚੱਲ ਪਏ ਹਾਂ। ਜਿਹੜੀ ਇੱਕ ਸੋਲੋ ਜਰਨੀ ਆ ਲਾਈਫ ਵਿੱਚ ਕਦੇ ਵੀ ਕਿਤੇ ਵੀ, ਉਹ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਆ। ਉਹ ਤੁਹਾਨੂੰ ਸ ਦੱਸਦੀ ਆ ਵੀ ਤੁਹਾਡੇ ਸਰੀਰ ਦੇ ਮਜ਼ਬੂਤ ਹੋਣ ਦੀ ਵੈਲਿਊ ਕੀ ਆ। ਜਰਨੀ ਤੁਹਾਨੂੰ ਦੱਸਦੀ ਆ ਵੀ ਤੁਹਾਡੇ ਕੋਲ ਪੈਸੇ ਦੀ ਕਿੰਨੀ ਇੰਪੋਰਟੈਂਸ ਹੈ। ਜਿੱਦਾਂ ਜਿੱਦਾਂ ਬੰਦਾ ਘਰ ਤੋਂ ਦੂਰ ਹੁੰਦਾ ਜਾਂਦਾ ਹੈ, ਉਹਦੇ ਦਿਮਾਗ ਦਾ ਜਿਹੜੀ ਵੀ ਪਰੇਸ਼ਾਨੀਆਂ ਹੁੰਦੀਆਂ, ਫਰਸਟ੍ਰੇਸ਼ਨ ਹੁੰਦੀ ਆ, ਉਹ ਪਿੱਛੇ ਹਟਣ ਲੱਗ ਜਾਂਦੀ ਹੈ ਅਤੇ ਕੁਦਰਤੀ ਪਹਾੜਾਂ ਨਾਲ, ਪਾਣੀ ਨਾਲ, ਦਰੱਖਤਾਂ ਨਾਲ, ਜਾਨਵਰਾਂ ਨੂੰ ਦੇਖ ਕੇ ਤਾਜ਼ਗੀ ਅੰਦਰ ਆਉਣ ਲੱਗ ਜਾਂਦੀ ਆ, ਜਿਹੜੀ ਉਹਨੂੰ ਅੰਦਰੋਂ ਰਿਫਰੈਸ਼ ਕਰਦੀ ਆ। ਅਤੇ ਜਿਹੜੇ ਬੰਦੇ ਉਲਝੇ ਹੁੰਦੇ ਹਨ, ਉਹਨਾਂ ਲਈ ਤਾਂ ਕੋਈ ਨਾ ਕੋਈ ਜਰਨੀ ਪਹਾੜਾਂ ਦੀ, ਪਾਣੀ ਦੀ ਜਾਂ ਕਿਸੇ ਵੀ ਤਰ੍ਹਾਂ ਦੀ, ਜਿੰਨੀ ਕੋਈ ਅਫੋਰਡ ਕਰ ਸਕਦਾ ਹੈ, ਬਹੁਤ ਹੀ ਜ਼ਰੂਰੀ ਅਤੇ ਵਧੀਆ ਰਹਿੰਦੀ ਆ। ਪੰਜਾਬ ਤੋਂ ਬਾਅਦ ਦਿੱਲੀ, ਯੂਪੀ, ਬਿਹਾਰ, ਵੈਸਟ ਬੰਗਾਲ ਟੱਪ ਕੇ ਐਂਟਰੀ ਹੋ ਗਈ ਹੈ ਫਿਰ ਆਪਣੀ ਅਸਾਮ ਦੇ ਵਿੱਚ। ਅਤੇ ਤੁਸੀਂ ਨੇਚਰ ਦੇਖ ਸਕਦੇ ਹੋ, ਕਿਉਂਕਿ ਇਹ ਮੋਸਟਲੀ ਜਿਹੜਾ ਬ੍ਰਹਮਪੁੱਤਰਾ ਨਦੀ ਹੈ ਅਸਾਮ ਦੇ ਵਿੱਚ ਆਉਂਦੀ, ਉਹਨੇ ਕਵਰ ਕਰਿਆ ਹੋਇਆ ਮੈਜੋਰਟੀ ਇਲਾਕਾ ਜਿਹੜਾ ਹੈਗਾ ਵਾ, ਉਸੇ ਕਰਕੇ ਗਰੀਨਰੀ ਇੰਨੀ ਅਵੇਲੇਬਲ ਹੈਗੀ ਉੱਥੇ। ਅਤੇ ਮੌਸਮ ਜ਼ਿਆਦਾਤਰ ਉੱਥੇ ਸਿੱਲ੍ਹਾ ਹੀ ਰਹਿੰਦਾ ਵਾ, ਬਾਰਿਸ਼ ਵੀ ਹੁੰਦੀ ਜਾਂਦੀ ਰਹਿੰਦੀ ਆ। ਅਤੇ ਹੁਣ ਗੱਡੀ ਆ ਗਈ ਆ ਵੀ ਪੁਲ ਦੇ ਉੱਤੇ, ਡਰਾਈਵਰ ਵੀ ਡਰਦਾ ਹੌਲੀ ਹੌਲੀ ਚਲਾ ਰਿਹਾ, ਕਿਉਂਕਿ ਇਹ ਜਿਹੜਾ ਬ੍ਰਹਮਪੁੱਤਰਾ ਨਦੀ ਆ ਬਹੁਤ ਹੀ ਵੱਡੀ ਆਕਾਰ ਦਾ ਇਹਦਾ ਸਾਈਜ਼ ਹੈਗਾ ਪਾਣੀ ਦਾ, ਡੂੰਘਾਈ ਤਾਂ ਇਹਦੀ ਕਹਿੰਦੇ ਵੀ ਪਤਾ ਹੀ ਨਹੀਂ ਕਿੰਨੀ ਕੁ ਆ। ਅਤੇ ਇੱਕੋ ਇੱਕ ਜਿਹੜੀ ਕਿ ਇਹ ਨਦੀ ਆ ਜਿਹੜੀ ਬੰਦੇ ਦੇ ਨਾਂ 'ਤੇ ਫੇਮਸ ਆ, ਬ੍ਰਹਮਪੁੱਤਰਾ, ਜਿਹੜਾ ਕਿ ਚਾਈਨਾ 'ਚੋਂ ਇੰਡੀਆ ਦੇ ਵਿੱਚ ਐਂਟਰ ਕਰਦਾ ਵਾ। ਅਦਰਵਾਈਜ਼ ਬਾਕੀ ਜਿਹੜੀਆਂ ਨਦੀਆਂ ਇੰਡੀਆ ਦੇ ਵਿੱਚ ਹੈਗੀਆਂ ਨੇ, ਉਹ ਫੀਮੇਲ ਦੇ ਨਾਮ 'ਤੇ ਹੀ ਆ, ਫੈਮੀਨਾਈਨ ਨੇਮ ਆ, ਯਾਨੀ ਕਿ ਗੰਗਾ ਹੋ ਗਈ, ਗੋਦਾਵਰੀ, ਯਮੁਨਾ, ਸਰਸਵਤੀ, ਸੋ ਔਨ, ਹੈ ਨਾ। ਬਟ ਇਹ ਇੱਕ ਹੀ ਅਵੇਲੇਬਲ ਆ ਜਿਹੜਾ ਬੰਦੇ ਦੇ ਨਾਂ 'ਤੇ ਹੈਗਾ, ਬ੍ਰਹਮਪੁੱਤਰਾ। ਸੋ ਫਾਈਨਲੀ ਚਾਲੀ ਘੰਟਿਆਂ ਦੇ ਸਫ਼ਰ ਥਕਾਉਣ ਵਾਲੇ ਤੋਂ ਬਾਅਦ ਵਿੱਚ ਨੌ ਵੱਜ ਕੇ ਚਾਰ ਮਿੰਟ 'ਤੇ ਸਵੇਰੇ ਅਸੀਂ ਗੁਹਾਟੀ ਸਟੇਸ਼ਨ 'ਤੇ ਪਹੁੰਚ ਗਏ ਸਨ।
ਅਤੇ ਉਦੋਂ ਬਾਅਦ ਵਿੱਚ ਸਾਡਾ ਸੀਗਾ ਵੀ ਇੱਕ ਕਮਰਾ ਅਰੇਂਜ ਕਰਕੇ ਉੱਥੇ ਆਪਣਾ ਸਮਾਨ ਵਗੈਰਾ ਰੱਖੀਏ ਅਤੇ ਫਿਰ ਅਗਲਾ ਕੰਮ ਕੰਟੀਨਿਊ ਕਰੀਏ। ਸੋ ਸਟੇਸ਼ਨ 'ਤੇ ਹੀ ਅੰਮ੍ਰਿਤਸਰ ਦਾ ਇੱਕ ਆਪਾਂ ਨੂੰ ਹੋਰ ਮੁੰਡਾ ਟੱਕਰ ਗਿਆ, ਉਹ ਕਹਿੰਦਾ ਬਾਈ ਮੈਂ ਵੀ ਨਾਲ ਇੱਕੋ ਕਮਰੇ ਵਿੱਚ ਰਹਿ ਲੂੰਗਾ। ਮੈਂ ਕਿਹਾ ਵੀ ਚੱਲ ਆ ਜਾ ਕਰ, ਆਹ ਦਿਨ ਦੀ ਤਾਂ ਗੱਲ ਹੈ ਵੀ ਉਹਨੂੰ ਵੀ ਨਾਲ ਹੀ ਰੱਖਿਆ। ਆਰਾਮ ਅਤੇ ਰੋਟੀ ਤੋਂ ਬਾਅਦ ਅਗਲੀ ਸਵੇਰ ਅਸੀਂ ਨਿਕਲ ਪਏ ਬ੍ਰਹਮਪੁੱਤਰਾ ਨਦੀ ਦੇ ਵਿਚਕਾਰ, ਜੋ ਇੱਕ ਨਾ ਆਈਲੈਂਡ ਆ, ਅਤੇ ਉਹ ਆਈਲੈਂਡ ਦੇ ਉੱਪਰ ਬਣਿਆ ਹੋਇਆ ਸ਼ਿਵ ਜੀ ਮਹਾਰਾਜ ਦਾ ਅਤੇ ਆਪਣੇ ਬਜਰੰਗ ਬਲੀ ਦਾ ਮੰਦਿਰ। ਅਤੇ ਉੱਥੋਂ ਤੱਕ ਪਹੁੰਚਾਉਣ ਲਈ ਆ ਕਿਸ਼ਤੀ ਲੱਗੀ ਹੋਈ ਆ, ਜੇ ਕਿਸੇ ਨੇ ਜਾਣਾ ਹੋਵੇ। ਇਹ ਉਹ ਜਿਹੜੇ ਪਹਾੜ ਉਹਨਾਂ ਦੇ ਵਿੱਚ ਦੀ ਹੋ ਕੇ ਜਾਂਦੀ ਆ, ਚਾਲੀ ਰੁਪਏ ਦੋਨੋਂ ਸਾਈਡ ਦਾ ਕਿਰਾਇਆ ਲੈਂਦੀ ਆ। ਅਤੇ ਜਾਣੀ ਕਿ ਵਧੀਆ ਫੋਟੋ ਵਗੈਰਾ ਇੱਥੇ ਜਨਤਾ ਕਰਦੀ, ਸੈਲਫੀਆਂ ਕਰਦੀ, ਵੀਡੀਓ ਵਗੈਰਾ ਕਾਫੀ ਬਣਾਉਂਦੀ ਆ। ਯਾਨੀ ਕਿ ਵਧੀਆ ਇਹ ਅੱਛੀ ਮੈਮਰੀ ਬਣਦੀ ਆ। ਇਹ ਪਹਾੜਾਂ ਦੇ ਵਿੱਚ ਪਾਣੀ ਦੇ ਵਿੱਚ ਦੀ ਲੰਘਣਾ ਬਹੁਤ ਵਧੀਆ ਆਨੰਦਦਾਇਕ ਹੁੰਦੀ ਹੈ ਚੀਜ਼। ਆਈਲੈਂਡ ਵੇਖਣ ਤੋਂ ਬਾਅਦ ਸਾਡਾ ਅਗਲਾ ਜਾਣੀ ਕਿ ਮੇਜਰ ਸਪੋਟ ਸੀਗਾ ਕਮਾਖਿਆ ਦੇਵੀ ਟੈਂਪਲ, ਜੋ ਕਿ ਨੀਲਾਂਚਲ ਪਰਬਤ ਪਰਬਤ ਦੇ ਉੱਪਰ ਹੈ। ਅਤੇ ਫਿਰ ਅਸੀਂ ਉੱਧਰ ਰੁੱਖ ਕਰ ਲਿਆ। ਅਤੇ ਫਿਰ ਉਸ ਤੋਂ ਬਾਅਦ ਆਹ ਤਿੰਨ ਬੰਦਿਆਂ ਦੀ ਐਂਟਰੀ ਹੁੰਦੀ ਮੇਰੀ ਜਰਨੀ ਦੇ ਵਿੱਚ। ਐਕਚੁਅਲੀ ਮੈਂ ਇਹਨਾਂ ਨੂੰ ਪੁੱਛ ਰਿਹਾ ਸੀਗਾ ਵੀ ਕਿਹੜੇ ਕਿਹੜੇ ਜਗ੍ਹਾ ਘੁੰਮਣ ਯੋਗ ਹੈ ਜਾਂ ਕਿੱਥੇ ਕਿੱਥੇ ਮੇਨ ਮੱਥੇ ਟੇਕਦੇ ਹੈਗੇ ਆ ਨਾ। ਅਤੇ ਫਿਰ ਇਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਕਿੱਥੋਂ ਕਿਵੇਂ ਕਿੱਧਰ। ਇਹ ਕਹਿੰਦੇ ਵੀ ਸਾਡੇ ਨਾਲ ਹੀ ਰਹਿ, ਅਸੀਂ ਵੀ ਉੱਧਰ ਹੀ ਜਾਣਾ, ਤੈਨੂੰ ਦੱਸੀ ਚੱਲਾਂਗੇ। ਜਾਂਦੇ ਸਾਰ ਹੀ ਬਾਬਾ ਜੀ ਉਹਨਾਂ ਨੇ ਹੈਰਾਨ ਕਰਤਾ ਵੀ ਇਹ ਵੀ ਯੂਟਿਊਬ 'ਤੇ ਲਾਈਵ ਹੋ ਕੇ ਜਾਣੀ ਕਿ ਦੱਸਣ ਲੱਗ ਗਏ ਆਪਣੇ ਜਿਹੜੇ ਇਹਨਾਂ ਦੇ ਹੋਣਗੇ ਆਪਣੇ ਭਗਤ ਵੀ ਅਸੀਂ ਕਿੱਥੇ ਕਿਵੇਂ ਦਰਸ਼ਨ ਕਰ। ਜਿੱਦਾਂ ਇਹਨਾਂ ਦੇ ਬਸਤਰ ਸਨ ਜਾਂ ਕਲਰ ਸੀ, ਉਸ ਹਿਸਾਬ ਨਾਲ ਮੈਨੂੰ ਇਹਨਾਂ ਨੇ ਗਾਈਡੈਂਸ ਦਿੱਤੀ।
And they both are guiding me in both.
ਬਿਕਾ ਜਿੱਦਾਂ ਕਿ Red ਵਾਲੇ ਨੇ ਕਿਹਾ ਵੀ ਕਿਵੇਂ ਲਗਜ਼ੀਰੀਅਸ ਚੀਜ਼ਾਂ ਨੂੰ ਨਾ ਰੱਖਣਾ ਵਾ, ਕਿਉਂ ਲਾਈਫ ਲਈ ਉਹ ਜ਼ਰੂਰੀ ਹਨ। ਅਤੇ ਜਿਹੜਾ ਆਹ ਬਲੈਕ ਵਸਤਰ ਧਾਰਨ ਕੀਤੇ, ਇਹਨਾਂ ਨੇ ਦੱਸਿਆ ਵੀ ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਛੱਡੀ ਜਾਣਾ ਜ਼ਿੰਦਗੀ ਦੇ ਵਿੱਚ, ਕਿਵੇਂ ਅੜੇ ਰਹਿਣਾ, ਡਾਰਕਨੈਸ ਦੇ ਵਿੱਚ ਕਿਵੇਂ ਜਿਉਣਾ ਹੈ।
The first one red, because the world, and other facing all the darkness, how to by living in the contemporary.
ਇੱਦਾਂ ਇਹਨਾਂ ਦੇ ਅੱਡੋ ਅੱਡ concept ਹੁੰਦੇ ਆ ਜੋ ਉਹਨਾਂ ਦੇ ਕਲਰ ਕੱਪੜਿਆਂ ਨਾਲ ਮੈਚ ਕਰਦੇ ਰਹਿੰਦੇ ਆ।
And here is Guruji ਦੇ ਵਿੱਚ। ਤੇ ਇਹ ਮੇ ਮੇਨ ਮੰਦਿਰ ਹੈ ਜਾਣੀ ਕਿ ਮਾਂ ਦੇਵੀ ਦਾ। ਤੇ ਇਸ ਤੋਂ ਅੱਗੇ ਤੁਹਾਨੂੰ ਇੱਥੋਂ ਜਿਹੜਾ ਵਿਊ ਦਿਖਾਉਣੇ ਆ, ਮੀਨਸ ਕਿ ਬ੍ਰਹਮਪੁੱਤਰਾ ਨਦੀ ਦਾ ਆ ਵਿਊ ਚੈੱਕ ਕਰਿਓ ਥੋੜ੍ਹਾ ਜਿਹਾ, ਤੇ ਨਾਲ ਪਹਾੜਾਂ ਦਾ ਮਿਕਸਅਪ ਹੈ ਨਦੀ। ਇਹ ਬ੍ਰਹਮਪੁੱਤਰਾ ਉਹੀ ਆ ਜਿਹੜੀ ਚਾਈਨਾ ਤੋਂ ਆਉਂਦੀ ਹੋਈ। ਤੇ ਇੱਧਰ ਕਮਾਖਿਆ ਸ਼ਹਿਰ ਹੈ। ਇਹਦੇ ਨਾਲ ਹੀ ਛੇ ਕਿਲੋਮੀਟਰ ਅੱਗੇ ਗੁਹਾਟੀ ਪੈ ਜਾਂਦਾ ਵਾ।
সমস্ত বিল্ডিং হয়ে আছে।
ਇੱਧਰ ਗੁਰੂ ਲੋਕ ਅੱਡੋ ਅੱਡੋ ਅੱਡ ਆਪਣਾ ਵੀਡੀਓ ਬਣਾਉਂਦੇ ਹੋਏ। ਇਹ ਸ਼ੋਸਨ ਗੁਰੂ ਜੀ ਹੈ, ਇਹ ਚੰਦਨ ਗੁਰੂ ਜੀ ਮਹਾਰਾਜ, ਇਹ ਦੂਸਰੇ ਗੁਰੂ ਜੀ, ਇਹ ਸਾਗਰ ਗੁਰੂ ਜੀ।
আমি একবার চান করে আসি, মোবাইলটা ধরো। বল বল বাবা চান করতে আসছি নদী।
ਸੰਗਤ ਬੈਠੀ ਹੋਈ ਨਜ਼ਾਰੇ ਲੈਂਦੀ ਅੱਡੋ ਅੱਡ।
আমি একবার চান করে আসি বাবু, আমি একবার। হ্যাঁ বলো না।
ਬੇਸਿਕਲੀ ਦੱਸਿਆ ਜਾਂਦਾ ਵਾ ਵੀ।
ਬੇਸਿਕਲੀ ਇਤਿਹਾਸ ਨੀਲਾਂਚਲ ਪਰਬਤ ਜਾਂ ਕਮਾਖਿਆ ਦੇਵੀ ਟੈਂਪਲ ਦਾ ਇਹ ਹੈ ਕਿ ਜਦੋਂ ਮਾਤਾ ਪਾਰਵਤੀ ਨੇ ਸ਼ਿਵ ਜੀ ਮਹਾਰਾਜ ਦੀ ਨਿਰਾਦਰਤਾ ਨਾ ਦੇਖੀ ਗਈ ਜਦੋਂ ਉਹਨਾਂ ਤੋਂ, ਅਤੇ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਸੀਗਾ ਆਪਣਾ ਦਕਸ਼ ਦਾ ਜਿੱਥੇ ਉਹ ਯੱਗ ਕਰਦਾ ਸੀ, ਉਹਦੇ ਵਿੱਚ ਉਹ ਸਤੀ ਹੋ ਗਏ ਸੀਗੇ। ਅਤੇ ਫਿਰ ਜੋ ਸ਼ਿਵ ਜੀ ਨੂੰ ਇਹ ਗੱਲ ਪਤਾ ਲੱਗੀ, ਫਿਰ ਉਹ ਮਾਈ ਨੂੰ ਚੱਕ ਕੇ ਸਾਰੇ ਬ੍ਰਹਿਮੰਡ ਵਿੱਚ ਗੇੜਾ ਕੱਢ ਰਹੇ ਸਨ, ਸਾਰਾ ਯਾਨੀ ਕਿ ਤਬਾਹ ਕਰ ਰਹੇ ਸਨ ਸਾਰਾ ਕੁਛ। ਫਿਰ ਵਿਸ਼ਨੂੰ ਭਗਵਾਨ ਸਾਰੇ ਦੇਵਤਿਆਂ ਨੇ ਰਾਏ ਕਰਕੇ ਚੱਕਰ ਚਲਾ ਕੇ ਵਿਸ਼ਨੂੰ ਨੇ ਇਕਵੰਜਾ ਟੁਕੜੇ ਕਰਤੇ ਸੀਗੇ ਦੇਵੀ ਦੇ। ਉਹ ਜਿੱਥੇ ਜਿੱਥੇ ਡਿੱਗੇ, ਉੱਥੇ ਇਕਵੰਜਾ ਸ਼ਕਤੀ ਪੀਠ ਬਣੇ। ਅਤੇ ਜਿਹੜਾ ਇਹ ਆ, ਉਹ ਇੰਨਾ ਤਾਂ ਮਸ਼ਹੂਰ ਹੈ ਕਿਉਂਕਿ ਇੱਥੇ ਜਿਹੜਾ ਯੋਨੀ ਪਾਰਟ ਸੀਗਾ ਦੇਵੀ ਦਾ, ਉਹ ਵਿਰਾਜਮਾਨ ਹੈ, ਉਹ ਇੱਥੇ ਆ ਕੇ ਡਿੱਗਿਆ ਹੋਇਆ ਸੀਗਾ। ਤਾਂ ਹੀ ਕਰਕੇ ਫੈਮੀਨਨ ਪਾਵਰ ਆ ਜਿਹੜੀ ਇੱਥੇ ਐਕਸਟਰੀਮ ਲੈਵਲ ਦੀ ਆ। ਇੱਥੋਂ ਸਾਰਾ ਜੰਤਰ ਤੰਤਰ ਮੰਤਰ ਕਹਿ ਲਓ ਤਾਂ ਹੀ ਇੱਥੋਂ ਸ਼ੁਰੂ ਹੁੰਦਾ, ਕਿਉਂਕਿ ਜੇ ਆਪਾਂ ਲਾਈਏ ਸ਼ਕਤੀ ਦੀ ਵਜੂਦ ਇੱਕ ਫੈਮੀਨਨ ਤੌਰ 'ਤੇ ਜਾਂ ਉਸੇ ਤੋਂ ਸ਼ੁਰੂ ਹੁੰਦੀ ਹੈ।
তাই ভব পাগলার সাধন ভজন, মানুষের নিজের হাতে মরণ বাচন, মরণ বাচন। আমি দেখবো না আর এছাড় বদন, আমি দেখবো না আর এছাড় বদন, রইব আপনে গাছতলায়, এবারে রইব আপনে গাছতলায়। বলে কয়ে মানুষকে কি সাধু করা যায়, বলে কয়ে মানুষকে কি সাধু করা যায়। ওরে মানুষ মোটে নাহি
ਅਤੇ ਫਿਰ ਇੱਕ ਅਮਰੀਕਾ ਤੋਂ ਸਾਵਾ ਨਾਂ ਦੀ ਕੁੜੀ ਆਈ ਹੋਈ ਸੀ, ਉਹਨੇ ਆਪਦਾ ਐਕਸਪੀਰੀਅੰਸ ਦੱਸਿਆ, ਨਾਲੇ ਕਿਹਾ ਵੀ ਜਦੋਂ ਅਮਰੀਕਾ ਆਏ ਮੇਰੇ ਕੋਲ ਜ਼ਰੂਰ ਹੋ ਕੇ ਜਾਇਓ। ਆਓ ਕਰ।
And how are your experience here? What is your name? Sawa. It's a good name, pretty name. And how what, what was your experience here? Yes. How many days you have been here?
Uh, you uh, mo- uh, majorly come here?
No, this is my first time.
You're uh, same here. <laughs> And you, I think, catch the vibe here. There's a great and supreme ever. I also uh, first time here and the energy is here growing.
ਇਹ ਬਾਬਾ ਗੀਤ ਬਹੁਤ ਵਧੀਆ ਇੱਥੇ ਗਾ ਰਿਹਾ ਸੀ, ਸਮਝ ਤਾਂ ਨਹੀਂ ਆ ਰਿਹਾ ਸੀ ਕਿਵੇਂ ਆ, ਪਰ ਇਹਦੀ ਟਿਊਨ ਸੋਹਣੀ ਸੀ।
আনন্দ কাননে মন করয় নিবাস। কালী বলো কালী বলো মন রে আমার, কালী বলো তারা বলো মন রে আমার।
ਇਹ ਬਾਬੇ ਦਾ ਗਾਉਣ ਵਜਾਉਣ ਅਤੇ ਸਾਜ਼ ਸੁਣ ਕੇ ਇਹਨਾਂ ਦੇ ਇੰਸਟਰੂਮੈਂਟ ਦਾ ਮੇਰੇ ਅੰਦਰਲਾ ਵੀ ਕਹਿੰਦੇ ਹੁੰਦੇ ਆ ਗਾਇਕ ਜਾਗ ਪਿਆ ਅਤੇ ਮੈਂ ਕਿਹਾ ਚਲੋ ਆਪਾਂ ਵੀ ਦੋ ਲਾਈਨਾਂ ਗਾ ਲਈਏ। ਉਸ ਤੋਂ ਬਾਅਦ ਹੁਣ ਮੈਂ ਇੱਥੇ ਇੱਕ ਦੋ ਕੁ ਲਾਈਨਾਂ ਗਾਉਣ ਦੀ ਕੋਸ਼ਿਸ਼ ਕੀਤੀ।
ਕੱਤ ਦੀਆਂ ਰੂੰ ਮਾਹੀਆ ਸੋਹਣਿਆ, ਕੋਈ ਕੱਤ ਦੀਆਂ ਰੂੰ ਮਾਹੀਆ, ਵੇਖ ਚੰਗਾ ਤੂੰ ਲੱਗਦਾ ਏ, ਵੇਖ ਚੰਗਾ ਤੂੰ ਲੱਗਦਾ, ਦੂਜਾ ਫੇਰ ਵੀ ਤੂੰ ਮਾਹੀਆ ਸੋਹਣਿਆ, ਦੂਜਾ ਫੇਰ ਵੀ ਤੂੰ ਮਾਹੀਆ। ਗਾਉਣ ਵਜਾਉਣ ਦੇ ਪ੍ਰੋਗਰਾਮ ਤੋਂ ਬਾਅਦ ਸ਼ਿਵਜੀ ਮਹਾਰਾਜ ਦੇ ਦਰਸ਼ਨ ਕੀਤੇ, ਜੋ ਕਿ ਇੱਕ ਗੁਫਾ ਵਿੱਚ ਮੰਦਿਰ ਹੈ। ਅਤੇ ਆਹ ਆ ਗਿਆ ਸਭ ਤੋਂ ਦੁਨੀਆ ਦੇ ਵਿੱਚ ਸ਼ਕਤੀਸ਼ਾਲੀ ਮੰਦਿਰ ਕਾਮਾਖਿਆ ਦੇਵੀ ਦਾ। ਗੁਰੂ ਗੋਬਿੰਦ ਸਿੰਘ ਜੀ ਦੀਆਂ ਲਿਖਤਾਂ ਵਿੱਚ ਵੀ ਇਸ ਤੀਰਥ ਸਥਾਨ ਦੀ ਕਹਿ ਲਓ ਵੀ ਮਹਾਨਤਾ ਦੱਸੀ ਗਈ ਹੈ। ਅਤੇ ਮਾਤਾ ਕਾਮਾਖਿਆ ਦੇਵੀ ਦਾ ਇਹ ਜੋ ਮੰਦਿਰ ਹੈ, ਇਹ ਸੱਤਵੀਂ ਸ਼ਤਾਬਦੀ ਵਿੱਚ ਤਕਰੀਬਨ ਅੱਜ ਤੋਂ ਦੋ ਕੁ ਹਜ਼ਾਰ ਸਾਲ ਪਹਿਲਾਂ ਕਹਿ ਲਓ ਬਣਿਆ ਦੱਸਿਆ ਜਾਂਦਾ ਵਾ, ਅਤੇ ਪੰਦਰਾਂ ਸੌ ਪੈਂਹਠ ਸੱਤਰ ਦੇ ਅਰਾਊਂਡ ਇਹਨੂੰ ਦੁਬਾਰਾ ਕੰਸਟਰਕਟ ਕਰਵਾਇਆ ਗਿਆ ਸੀਗਾ।
The one and only in Assam, the Kamakhya Temple,
ਇਹਦਾ architect ਜਾਂ ਕਹਿ ਲਓ ਵੀ ਇੱਥੇ ਜਿਹੜੀਆਂ ਮੂਰਤੀਆਂ ਸਰ ਸਾਰੀਆਂ ਹੱਥਾਂ ਨਾਲ ਜਾਣੀ ਕਿ ਬਰੀਕੀ ਨਾਲ ਬਣਾਈਆਂ ਗਈਆਂ ਹਨ ਉਸ ਟਾਈਮ ਦੇ ਵਿੱਚ।
the most powerful Shakti Peeth in the world.
ਦੇਖੋ।
ਸੰਗਤ ਸਾਰੇ ਵਰਲਡ ਦੇ ਵਿੱਚੋਂ ਆਉਂਦੀ ਆ, ਅਮਰੀਕਨ ਟੂਰਿਸਟ ਆ। ਮੰਦਿਰ ਦੇ ਵਿੱਚ ਐਂਟਰ ਕਰਦੇ ਸਾਰ ਹੀ ਤੁਹਾਨੂੰ ਬਹੁਤ ਤਕੜੀ ਐਨਰਜੀ ਫੀਲ ਹੋਊਗੀ, ਤੁਹਾਡੇ ਹਾਰਟ ਰੇਟ ਜਿਹੜਾ ਥੋੜ੍ਹਾ ਵੱਧ ਜਾਊਗਾ ਅਤੇ ਤੁਹਾਨੂੰ ਥੋੜ੍ਹੀ ਜਿਹੀ ਗਰਮੀ ਮਹਿਸੂਸ ਹੋਣ ਲੱਗ ਜੂਗੀ। ਈਵਨ ਕਿ ਇੱਥੇ ਕੋਈ ਨਾ ਤਾਂ ਜ਼ਿਆਦਾ ਲਾਈਟਿੰਗ ਕਰਕੇ ਗਰਮੀ ਕਹਿ ਲਓ, ਵੈਸੇ ਨੈਚੁਰਲੀ ਇੱਥੇ ਥੋੜ੍ਹੀ ਜਿਹੀ ਤਪਸ਼ ਜ਼ਿਆਦਾ ਹੈ। ਅਤੇ ਇਸ ਮੰਦਿਰ ਦੇ ਵਿੱਚ ਸਮੇਂ ਸਮੇਂ 'ਤੇ ਹਰੇਕ ਦੁਨੀਆ ਦੇ ਕੋਨੇ 'ਚੋਂ ਸਾਇੰਟਿਸਟ, ਸਟੂਡੈਂਟ, ਯੂਨੀਵਰਸਿਟੀਆਂ ਦੇ ਜਾਂ ਕਹਿ ਲਓ ਵੀ ਗਰੁੱਪ ਆਉਂਦੇ ਰਹਿੰਦੇ ਆ ਪਤਾ ਲਗਾਉਣ ਲਈ ਵੀ ਇੱਥੇ ਇੰਨੀ ਫਰੀਕੁਐਂਸੀ ਅਤੇ ਇੰਨੀ ਐਨਰਜੀ ਕਿਵੇਂ ਅਵੇਲੇਬਲ ਹੈਗੀ ਆ। ਬਹੁਤ ਸਾਰੇ ਇੱਥੇ ਚਮਤਕਾਰ ਵੀ ਹੁੰਦੇ ਰਹਿੰਦੇ ਆ, ਉਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਜਿੰਨੇ ਚਮਤਕਾਰ ਇੱਥੇ ਹੁੰਦੇ ਰਹਿੰਦੇ ਆ ਹਮੇਸ਼ਾ ਹੀ। ਕਈ ਵਾਰੀ ਪਹਿਲੀ ਵਾਰੀ ਬੰਦਾ ਆ ਕੇ ਕਹਿਣ ਲੱਗ ਜਾਂਦਾ। ਅਤੇ ਆਹ ਆ ਗਿਆ ਜੀ ਬਲੀ ਘਰ ਕਮਾਖਿਆ ਦੇ। ਦੱਸਿਆ ਜਾਂਦਾ ਕਿ ਹਰ ਰੋਜ਼ ਸਵੇਰੇ ਮੰਦਰ ਖੋਲ੍ਹਣ ਤੋਂ ਪਹਿਲਾਂ ਇੱਕ ਬੱਕਰਾ ਅਤੇ ਇੱਕ ਬੱਕਰੀ ਅਤੇ ਕਿਸੇ ਖਾਸ ਦਿਨ 'ਤੇ ਝੋਟਿਆਂ ਦੀ ਬਲੀ ਦੇ ਕੇ ਫੇਰ ਹੀ ਦਰਵਾਜ਼ੇ ਖੋਲ੍ਹੇ ਜਾਂਦੇ ਆ, ਅਦਰਵਾਈਜ਼ ਉਨੇ ਟਾਈਮ ਮੰਦਰ ਪਹਿਲਾਂ ਬੰਦ ਹੀ ਰਹਿੰਦਾ। ਜੂਨ ਦੇ ਮਹੀਨੇ ਅੰਬੂਬਾਚੀ ਮੇਲੇ ਦੇ ਦੌਰਾਨ ਸਾਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਸੈਲੀਬ੍ਰਿਟੀ, ਬਿਜ਼ਨਸਮੈਨ, ਪੋਲੀਟੀਸ਼ੀਅਨਸ ਇਸ ਦੇਵੀ ਦੇ ਦਰਸ਼ਨ ਕਰਨ ਆਉਂਦੇ ਹਨ ਅਤੇ ਇੱਥੇ ਉਹਨਾਂ ਦੀ ਉਸਤਤ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਹਨ ਜਾਂ ਆਪਣੀਆਂ ਕਿਸੇ ਵੀ ਮਨੋਕਾਮਨਾ ਲਈ ਅਰਦਾਸ ਕਰਦੇ ਹਨ। ਅਤੇ ਪ੍ਰਸ਼ਾਦ ਦੇ ਰੂਪ ਵਿੱਚ ਤੁਹਾਨੂੰ ਇੱਕ ਜਲ ਦਿੱਤਾ ਜਾਂਦਾ ਹੈ, ਜਿਹੜਾ ਕਿ ਅੰਦਰ ਗਰਭ ਗ੍ਰਹਿ ਹੈ ਦੇਵੀ ਦਾ, ਉੱਥੋਂ ਹਮੇਸ਼ਾ ਚ ਵਗਦਾ ਰਹਿੰਦਾ ਹੈ। ਅਤੇ ਇੱਕ ਤੁਹਾਨੂੰ ਲਾਲ ਰੰਗ ਦਾ ਕੱਪੜਾ ਮਿਲਦਾ ਹੈ। ਦੱਸਿਆ ਜਾਂਦਾ ਕਿ ਉਹ ਜ਼ਿੰਦਗੀ ਭਰ ਲਈ ਤੁਹਾਡਾ ਇੱਕ ਗਹਿਣਾ ਬਣ ਜਾਂਦਾ ਜੇ ਤੁਸੀਂ ਉਹਨੂੰ ਸਾਂਭ ਕੇ ਰੱਖਦੇ ਹੋ। ਹਰ ਇੱਕ ਮਨੋਕਾਮਨਾ ਤੁਹਾਡੀ ਉਹਦੇ ਰਾਹੀਂ ਪੂਰੀ ਹੁੰਦੀ ਹੈ ਅਤੇ ਤੁਸੀਂ ਪੋਜ਼ੀਟਿਵ ਰਹਿੰਦੇ ਹੋ ਹਮੇਸ਼ਾ। ਸੋ ਸ਼ਾਮ ਦੀ ਆਰਤੀ ਤੋਂ ਬਾਅਦ ਆਪਾਂ ਵੀ ਇੱਥੋਂ ਰਵਾਨਗੀ ਲਈ ਅਤੇ ਇਹ ਬਹੁਤ ਹੀ ਰੋਮਾਂਚਕ ਅਤੇ ਆਨੰਦ ਭਰਿਆ ਸਫ਼ਰ ਰਿਹਾ। ਅਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰ ਲਿਓ। I hope ਤੁਸੀਂ ਵੀਡੀਓ ਨੂੰ ਇੰਜੋਏ ਕੀਤਾ ਹੋਊਗਾ ਅਤੇ ਜੇ ਕੋਈ ਇੰਪਰੂਵਮੈਂਟ ਦੀ ਲੋੜ ਹੋਈ ਤਾਂ ਕਮੈਂਟ ਜ਼ਰੂਰ ਕਰਨਾ। Thank you very much, enjoy yourself, take care, bye.
बाबा की, कामेश्वर बाबा की, कामेश्वरी माता की। जय माँ कामाख्या मैया, जय माँ कामाख्या, तुमको माता जी को सबे दिन सबे जुग सेवक।